Punjab ਦਾ ਇਕਲੌਤਾ ਪੈਰਾ ਕਰਾਟੇ ਦਾ ਪਲੇਅਰ ਹੈ ਜਿਨੇ ਜਿਨੇ ਇਸ ਦੇਸ਼ ਦਾ, Punjab ਦਾ ਨਹੀਂ ਦੇਸ਼ ਦਾ ਨਾਮ ਪੂਰੀ ਦੁਨੀਆ 'ਚ ਰੋਸ਼ਨ ਕੀਤਾ ਹੈ। ਇੱਕ ਨਹੀਂ, ਦੋ ਨਹੀਂ, ਅਠਾਰਾਂ ਇੰਟਰਨੈਸ਼ਨਲ ਗੋਲਡ ਮੈਡਲ ਹੈ ਇਸ ਮੁੰਡੇ ਦੇ ਕੋਲ।
ਫਾਦਰ ਸਾਹਿਬ ਵੀ ਇਸ ਦੁਨੀਆ ਤੋਂ ਦੋ ਸਾਲ ਪਹਿਲੇ ਇਹੀ ਸੁਪਨਾ ਦੇਖ ਕੇ ਚਲੇ ਗਏ ਕਿ ਮੇਰੇ ਬੇਟੇ ਨੂੰ ਨੌਕਰੀ ਮਿਲੂਗੀ।
ਅੱਛਾ। ਅੱਛਾ।
ਕੋਈ ਇਹੋ ਜਿਹਾ ਸਰਕਾਰੀ ਦੁਆਰਾ ਨਹੀਂ ਹੈ ਜਿੱਥੇ ਉਹਨਾਂ ਨੇ ਕਿਹਾ ਨਹੀਂ ਕਿ ਮੇਰੇ ਬੇਟੇ ਦਾ ਹੁਨਰ ਦੇਖੋ, ਉਹਦਾ ਅਪਾਹਜਪਨਾ ਨਾ ਦੇਖੋ, ਉਹ ਨਸ਼ਿਆਂ ਨੂੰ ਛੁਡਵਾ ਕੇ ਬੱਚਿਆਂ ਨੂੰ ਗਰਾਊਂਡ ਲੈ ਕੇ ਆ ਰਿਹਾ, ਦੇਸ਼ ਦੇ ਲਈ ਇਹਨਾਂ ਕੁਝ ਕਰ ਰਿਹਾ।
ਆਪਣੀ ਜੇਬ ਚੋਂ ਆਪਣੀ ਜੇਬ ਚੋਂ ਪੈਸੇ ਖਰਚ ਕਰਕੇ, ਲੋਨ ਲੈ ਕੇ, ਕਰਜ਼ੇ ਚੱਕ ਕੇ ਬਾਰਾਂ ਲੱਖ ਦਾ ਕਰਜ਼ਾ ਚੜ ਗਿਆ, ਪਿਤਾ ਦੀ ਡੈਥ ਹੋ ਗਈ ਇਨ ਬਿਟਵੀਨ। ਇਹ ਮੁੰਡਾ ਇਹ ਮੁੰਡਾ ਵਿਦੇਸ਼ਾਂ 'ਚ Punjab ਦਾ, ਦੇਸ਼ ਦਾ, ਹਿੰਦੁਸਤਾਨ ਦਾ ਨਾਮ ਰੋਸ਼ਨ ਕਰਦਾ ਰਿਹਾ। ਤੇ ਫੋਟੋ ਪਈ ਸੀ, ਕਹਿੰਦਾ ਭਾਜੀ ਕਿਤੇ ਨੀਚੇ ਨਾ ਗਿਰ ਜਾਵੇ, ਤਿਰੰਗੇ ਦੀ ਫੋਟੋ ਆ। ਸੋਚ ਹੈ ਤਿਰੰਗੇ ਦੇ ਲਈ ਇਸ ਮੁੰਡੇ ਦੀ। ਆਮ ਆਦਮੀ ਪਾਰਟੀ ਵੱਲੋਂ ਇਹ ਪੋਸਟਾਂ ਵੀ ਪਾਈਆਂ ਗਈਆਂ, ਹਮਦਰਦੀ ਵੀ ਲਿੱਤੀ ਗਈ ਜਦੋਂ ਪਿਛਲੀ ਸਰਕਾਰ ਸੀ, ਤਰੁਣ ਵਰਗਾ ਖਿਡਾਰੀ ਨਾਲ ਨਾਇਨਸਾਫੀ ਹੁੰਦੀ ਪਈ ਹੈ। ਨਾਇਨਸਾਫੀ ਤਾਂ ਹੁਣ ਵੀ ਹੋ ਰਹੀ। ਮੀਤ ਹਾਇਰ ਸਾਹਿਬ, ਕੀ ਇਹਦਾ ਕਸੂਰ ਗਰੀਬੀ ਹੈ? ਮੀਤ ਹਾਇਰ ਸਾਹਿਬ, ਤੁਹਾਡਾ ਯੋਗਦਾਨ ਤਾਂ ਹੁੰਦਾ ਜੇ ਤਰੁਣ ਵਰਗੇ ਗਰੀਬ ਖਿਡਾਰੀਆਂ ਦੀ ਬਾਂਹ ਫੜੀ ਹੁੰਦੀ ਕਿਸੇ ਨੇ। ਤਰੁਣ ਵਰਗੇ ਨੌਜਵਾਨ ਰੋਲ ਮਾਡਲ ਹੈ, ਰੋਲ ਮਾਡਲ ਹੈ, ਇੰਸਪੀਰੇਸ਼ਨ ਹੈ, ਲੇਕਿਨ ਇਹ ਸੜਕਾਂ ਤੇ ਧੱਕੇ ਖਾਂਦੇ ਪਏ, ਸਬਜ਼ੀਆਂ ਵੇਚਦੇ ਪਏ ਆ, ਆਈਡੀਸੀ ਆਫਿਸ ਬਾਹਰ ਬੂਟ ਪਾਲਿਸ਼ ਕਰਦਾ ਪਿਆ। ਇੰਟਰਨੈਸ਼ਨਲ ਖਿਡਾਰੀ ਹੋਵੇ ਤੇ ਉਹਨੂੰ ਕੋਈ ਪੁੱਛੇ ਵੀ ਨਾ।
ਪੇਟ ਤਾਂ ਰੋਟੀ ਮੰਗਦਾ ਵੀਰੇ, ਮੈਡਲ ਸਿਰਫ ਚਮਕ ਦਿਖਾ ਸਕਦੇ ਆ, ਦੇਸ਼ ਦਾ ਨਾਮ ਚਮਕਾ ਸਕਦੇ ਆ, ਲੇਕਿਨ ਪੇਟ ਨੂੰ ਤਾਂ ਕਮਾ ਕੇ ਹੀ ਰੋਟੀ ਖਾਣੀ ਪੈਣੀ ਹੈ।
ਹੂੰ।
ਸੋ ਕੰਮ ਕੋਈ ਛੋਟਾ ਬੜਾ ਨਹੀਂ ਹੈ, ਕੰਮ ਕੰਮ ਹੈ ਵੀਰੇ। ਸੋ ਮੈਂ ਅੱਜ ਆਹੀ ਕੁਝ ਕਰ
Punjab ਦਾ ਯੂਥ ਨਸ਼ਿਆਂ ਵੱਲ ਕਿਉਂ ਜਾਂਦਾ? Punjab ਦਾ ਜਿਹੜਾ ਯੂਥ ਹੈ ਉਹ Punjab 'ਚ ਰਹਿਣਾ ਕਿਉਂ ਨਹੀਂ ਚਾਹੁੰਦਾ? ਇਹ ਇਹੋ ਜਿਹੀ ਗੰਭੀਰ ਸਮੱਸਿਆ ਵਾ ਜਿਹੜਾ Punjab ਨੂੰ ਤਿਲ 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 ਰੋਜ਼ ਖਾਂਦਾ ਪਿਆ ਵਾ, ਲੇਕਿਨ ਸਾਡੀਆਂ ਸਰਕਾਰਾਂ ਬੇਫਿਕਰ ਹਨ।
ਕੀ ਮਾਮਲਾ ਵਾ? ਡੀਸੀ ਦਫ਼ਤਰ ਵਾ ਗੌਰਵ Sacha Yadav ਬੈਠੇ ਨੇ। ਅ, ਸਰ, ਕੀ ਮਾਮਲਾ ਹੈ ਜੇ ਬੂਟ ਪਾਲਿਸ਼ ਲੈ ਕੇ ਬੈਠੇ ਹੋ ਅੱਜ?
ਮਾਮਲਾ ਗੜਬੜ ਹੈ ਦੋਸਤ, ਮਾਮਲਾ ਇੰਨਾ ਕੁ ਗੜਬੜ ਹੈ ਕਿ Punjab ਦਾ ਜਿਹੜਾ ਯੂਥ ਹੈ ਨਾ, ਯੂਥ, ਅੱਜ ਅਸੀਂ ਸੋਚਣ ਤੇ ਮਜਬੂਰ ਹਾਂ।
ਅੱਛਾ। ਹੂੰ। ਹੂੰ।
ਅਸੀਂ ਲੋਕ ਕਹਿੰਦੇ ਆ Punjab ਦਾ ਯੂਥ ਨਸ਼ਿਆਂ ਵੱਲ ਕਿਉਂ ਜਾਂਦਾ? Punjab ਦਾ ਜਿਹੜਾ ਯੂਥ ਹੈ ਉਹ Punjab 'ਚ ਰਹਿਣਾ ਕਿਉਂ ਨਹੀਂ ਚਾਹੁੰਦਾ? ਇਹ ਇਹੋ ਜਿਹੀ ਗੰਭੀਰ ਸਮੱਸਿਆ ਵਾ ਜਿਹੜਾ Punjab ਨੂੰ ਤਿਲ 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 ਰੋਜ਼ ਖਾਂਦਾ ਪਿਆ ਵਾ, ਲੇਕਿਨ ਸਾਡੀਆਂ ਸਰਕਾਰਾਂ ਬੇਫਿਕਰ ਹਨ। ਸਰਕਾਰਾਂ ਨੂੰ ਕੋਈ ਮਤਲਬ ਹੀ ਨਹੀਂ ਹੈ Punjab ਦੇ ਯੂਥ ਨਾਲ, ਜਾਂਦਾ ਬਾਹਰ ਜਾਵੇ, ਨਸ਼ਿਆਂ 'ਚ ਵੜਦਾ ਤਾਂ ਵੜਦਾ ਰਵੇ। ਅੱਜ ਇਸ ਜਗ੍ਹਾ ਤੇ ਬੈਠਣ ਤੇ ਮਜਬੂਰ ਆ ਦੋਸਤ। ਆ ਬੈਠੇ ਤੁਹਾਡੇ ਸਾਹਮਣੇ, ਮੈਂ ਬੂਟ ਪਾਲਿਸ਼ ਕਰਦਾ ਪਿਆ ਸੌ ਰੁਪਈਏ ਦੇ ਵਿੱਚ। ਗ੍ਰੈਜੂਏਟ ਆ ਯਾਰ, ਸੌ ਰੁਪਈਆ, ਪਰ ਗ੍ਰੈਜੂਏਟ ਆ, ਗ੍ਰੈਜੂਏਟ ਬੰਦਾ ਬੂਟ ਪਾਲਿਸ਼ ਕਰ ਰਿਹਾ, ਸੌ ਰੁਪਇਆ ਲੈ ਰਿਹਾ।
ਸੌ ਰੁਪਇਆ? ਅੱਛਾ।
ਤੇ ਆ ਮੇਰੇ ਨਾਲ ਇੱਕ ਹੋਰ ਨੌਜਵਾਨ ਬੈਠਾ, ਇਹ ਪੰਜ ਸੌ ਰੁਪਈਆ, ਪੰਜ ਸੌ ਰੁਪਈਆ ਲੈ ਰਿਹਾ ਵਾ। ਤੁਸੀਂ ਵੈਸੇ ਤੁਹਾਨੂੰ ਲੱਗਦਾ ਹੋਊਗਾ ਬੜਾ ਜ਼ਿਆਦਾ ਵਾ ਪੰਜ ਸੌ ਰੁਪਈਆ ਬੂਟ ਪਾਲਿਸ਼।
ਹਾਂ।
ਬਾਈ ਜੀ, ਜਦੋਂ ਇਸ ਮੁੰਡੇ ਦੇ ਮੁੰਡੇ ਦੀ ਜੋ ਤੁਸੀਂ ਸੁਣੋਗੇ ਨਾ ਕਿ ਇਸ ਮੁੰਡੇ ਨੇ ਕੀ ਕੀ ਕੀਤਾ ਵਾ, ਤਾਂ ਤੁਸੀਂ ਕਹੋਗੇ ਪੰਜ ਸੌ ਤਾਂ ਬੜਾ ਘੱਟ ਹੈ।
ਮੁੰਡਾ ਖਿਡਾਰੀ ਲੱਗਦਾ ਮੈਨੂੰ ਸ਼ਾਇਦ।
ਇਹ ਤਰੁਣ ਸ਼ਰਮਾ ਹੈ ਦੋਸਤ, ਇਹ Punjab ਦਾ Punjab ਦਾ ਇਕਲੌਤਾ ਪੈਰਾ ਕਰਾਟੇ ਦਾ ਪਲੇਅਰ ਹੈ, ਜਿਨੇ ਜਿਨੇ ਇਸ ਦੇਸ਼ ਦਾ, Punjab ਦਾ ਨਹੀਂ, ਦੇਸ਼ ਦਾ ਨਾਮ ਪੂਰੀ ਦੁਨੀਆ 'ਚ ਰੋਸ਼ਨ ਕੀਤਾ।
ਤਰੁਣ ਸ਼ਰਮਾ।
ਇੱਕ ਨਹੀਂ, ਦੋ ਨਹੀਂ, ਅਠਾਰਾਂ ਇੰਟਰਨੈਸ਼ਨਲ ਗੋਲਡ ਮੈਡਲ ਹੈ ਇਸ ਮੁੰਡੇ ਦੇ ਕੋਲ। ਔਰ ਔਰ ਕਿਸਮਤ ਇਹ ਹੈ ਕਿ ਇਹ ਮੁੰਡਾ ਖੰਨੇ ਦੀ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਦੀ ਰੇਹੜੀ ਲਾਉਣ ਤੇ ਮਜਬੂਰ ਹੈ। ਕਰਜ਼ੇ ਫੜ ਫੜ ਕੇ ਹਰ ਸਾਲ ਇਹ ਮੁੰਡਾ ਵਿਦੇਸ਼ਾਂ 'ਚ, ਦੇਖੋ ਪੈਸੇ ਤਾਂ ਚਾਹੀਦੇ ਹੈ ਨਾ, ਵਿਦੇਸ਼ਾਂ ਦੇ ਵਿੱਚ ਡਾਈਟ ਵੀ ਲੈਣੀ ਹੈ, ਜਹਾਜ਼ਾਂ ਦੀ ਟਿਕਟਾਂ ਵੀ ਲੈਣੀਆਂ ਵੇ, ਦੇਸ਼ ਨੂੰ ਰਿਪਰੈਜ਼ੈਂਟ, ਆਪਣੀ ਜੇਬ ਚੋਂ ਆਪਣੀ ਜੇਬ ਚੋਂ ਪੈਸੇ ਖਰਚ ਕਰਕੇ, ਲੋਨ ਲੈ ਕੇ, ਕਰਜ਼ੇ ਚੱਕ ਕੇ, ਬਾਰਾਂ ਲੱਖ ਦਾ ਕਰਜ਼ਾ ਚੜ ਗਿਆ, ਪਿਤਾ ਦੀ ਡੈਥ ਹੋ ਗਈ ਇਨ ਬਿਟਵੀਨ। ਇਹ ਮੁੰਡਾ ਇਹ ਮੁੰਡਾ ਵਿਦੇਸ਼ਾਂ 'ਚ Punjab ਦਾ, ਦੇਸ਼ ਦਾ, ਹਿੰਦੁਸਤਾਨ ਦਾ ਨਾਮ ਰੌਸ਼ਨ ਕਰਦਾ ਰਿਹਾ। ਤੇ ਫੋਟੋ ਪਈ ਸੀ, ਕਹਿੰਦਾ ਭਾਜੀ ਕਿਤੇ ਨੀਚੇ ਨਾ ਗਿਰ ਜਾਵੇ, ਤਿਰੰਗੇ ਦੀ ਫੋਟੋ ਆ। ਸੋਚ ਹੈ ਤਿਰੰਗੇ ਦੇ ਲਈ ਇਸ ਮੁੰਡੇ ਦੀ। ਔਰ ਔਰ ਦੂਜੇ ਪਾਸੇ ਮੈਂ ਹੈਰਾਨ ਹੁੰਨਾ ਆਪਣੀ ਸਰਕਾਰਾਂ ਨੂੰ ਕਿ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਉਹ ਕੰਮ Punjab ਦੇ ਪੁੱਤ ਸਿੰਗਰ ਕਰਨ ਔਜਲਾ ਨੇ ਕੀਤਾ। ਜਦੋਂ ਇਹਦੀ ਵੀਡੀਓ ਕਿਤੇ ਦੇਖੀ ਤਾਂ ਇਹਦਾ ਨੌਂ ਲੱਖ ਰੁਪਏ ਦਾ ਕਰਜ਼ਾ ਕਰਨ ਔਜਲੇ ਨੇ ਚੁਕਾਇਆ, ਕੁਝ ਕਰਜ਼ਾ ਇਹਨਾਂ ਦੇ ਭਰਾਵਾਂ ਨੇ ਚੁਕਾਇਆ। ਸਰਕਾਰਾਂ ਦੇ ਕੰਮ ਉਸ ਮਾਂ ਦੇ ਪੁੱਤ ਨੂੰ, ਜਿੰਦੀ ਰਹੋ ਮਾਂ ਜਿਹਨੇ ਕਰਨ ਔਜਲਾ ਵਰਗਾ ਪੁੱਤ ਜੰਮਿਆ। ਔਰ ਦੂਜੇ ਪਾਸੇ ਆ ਫੋਟੋ ਤੁਸੀਂ ਦੇਖ ਰਹੇ ਹੋ, ਮੇਰੇ ਰਿਸਪੈਕਟਡ ਆਦਰਨੀਏ ਸਪੋਰਟਸ ਮਿਨਿਸਟਰ ਜਿਹੜੇ ਰਹਿ ਚੁੱਕੇ ਹੁਣ ਮੰਤਰੀ ਬਣ ਗਏ ਹੈ, ਮੀਤ ਹਾਇਰ ਸਾਹਿਬ ਦੀ ਹੈ। ਇਹ ਡੰਡੇ ਤੁਸੀਂ ਦੇਖੋ ਕਿਵੇਂ ਜੂਝਦੇ ਪਏ ਆ ਪੁਲਿਸ ਦੇ ਨਾਲ। ਇਹ ਫੋਟੋ ਉਦੋਂ ਦੀ ਜਦੋਂ ਪਿਛਲੀ ਸਰਕਾਰ ਸੀਗੀ। ਮੀਤ ਹਾਇਰ ਸਾਹਿਬ ਚੰਡੀਗੜ੍ਹ ਤਰੁਣ ਸ਼ਰਮੇ ਨੂੰ, ਜੀ ਹਾਂ, ਤਰੁਣ ਸ਼ਰਮੇ ਨੂੰ ਤੇ ਨਾਲ ਹੋਰ ਸਤਾਰਾਂ ਪਲੇਅਰਾਂ ਨੂੰ ਲੈ ਕੇ ਚੰਡੀਗੜ੍ਹ ਧਰਨੇ ਤੇ ਬੈਠੇ ਸੀ, ਪਾਣੀ ਦੀ ਬੁਛਾਰਾਂ, ਡੰਡੇ ਖਾਦੇ ਤੇ ਨਾਲ ਕਿ ਇਹਨਾਂ ਨੂੰ ਵਾਅਦਾ ਕੀਤਾ ਕਿ ਜੇ ਸਾਡੀ ਸਰਕਾਰ ਆ ਗਈ ਨਾ ਤਾਂ ਅਸੀਂ ਨੌਕਰੀ ਦੇਵਾਂਗੇ, ਅਸੀਂ ਬੈਠੇ ਆ। ਮੀਤ ਹਾਇਰ ਸਾਹਿਬ, ਤੁਹਾਡੀ ਸਰਕਾਰ ਆਏ ਦੋ ਸਾਲ ਹੋ ਚੁੱਕੇ ਹੋਏ ਹੈ। ਮੀਤ ਹਾਇਰ ਸਾਹਿਬ, ਆਮ ਆਦਮੀ ਪਾਰਟੀ ਵੱਲੋਂ ਇਹ ਪੋਸਟਾਂ ਵੀ ਪਾਈਆਂ ਗਈਆਂ, ਹਮਦਰਦੀ ਵੀ ਲਿੱਤੀ ਗਈ ਜਦੋਂ ਪਿਛਲੀ ਸਰਕਾਰ ਸੀ, ਤਰੁਣ ਵਰਗਾ ਖਿਡਾਰੀ ਨਾਲ ਨਾਇਨਸਾਫੀ ਹੁੰਦੀ ਪਈ ਹੈ। ਨਾਇਨਸਾਫੀ ਤਾਂ ਹੁਣ ਵੀ ਹੋ ਰਹੀ ਹੈ। ਮੀਤ ਹਾਇਰ ਸਾਹਿਬ, ਕੀ ਇਹਦਾ ਕਸੂਰ ਗਰੀਬੀ ਹੈ? ਮੀਤ ਹਾਇਰ ਸਾਹਿਬ, ਸੰਸਦ ਦੇ ਵਿੱਚ ਤੁਸੀਂ ਆਵਾਜ਼ ਚੱਕਦੇ ਹੋ ਕਿ ਅਰਸ਼ਦੀਪ ਸਿੰਘ ਪੰਜਾਬੀ ਜਿਹਨੇ ਸਤਾਰਾਂ ਵਿਕਟਾਂ ਲਿੱਤੀਆਂ, ਵਰਲਡ ਕੱਪ ਜਿਤਾਇਆ, ਹਰਮਨਦੀਪ ਕੌਰ ਪੰਜਾਬੀ, ਉਹ ਕੁੜੀ ਜਿਹਨੇ Punjab ਦਾ ਨਾਮ ਕਪਤਾਨ ਬਣ ਕੇ ਕ੍ਰਿਕਟ 'ਚ ਰੌਸ਼ਨ ਕੀਤਾ, ਬਿਲਕੁਲ ਸਾਨੂੰ ਗਰਵ ਹੈ ਇਹਨਾਂ ਤੇ, ਉਹਨਾਂ ਨੇ ਨਾਮ ਰੌਸ਼ਨ ਕੀਤਾ। ਲੇਕਿਨ ਤੁਹਾਡਾ ਕੀ ਯੋਗਦਾਨ, ਸਰਕਾਰਾਂ ਦਾ ਕੀ ਯੋਗਦਾਨ ਮੀਤ ਹਾਇਰ ਸਾਹਿਬ? ਮੈਂ ਹੀ ਤਾਂ ਪੁੱਛਣਾ ਚਾਹੁੰਦਾ ਮੀਤ ਹਾਇਰ ਸਾਹਿਬ, ਤੁਹਾਡਾ ਯੋਗਦਾਨ ਤਾਂ ਹੁੰਦਾ ਜੇ ਤਰੁਣ ਵਰਗੇ ਗਰੀਬ ਖਿਡਾਰੀਆਂ ਦੀ ਬਾਹ ਫੜੀ ਹੁੰਦੀ ਕਿਸੇ ਨੇ। ਤਰੁਣ ਵਰਗੇ ਨੌਜਵਾਨ ਰੋਲ ਮਾਡਲ ਹੈ, ਰੋਲ ਮਾਡਲ ਹੈ, ਇੰਸਪੀਰੇਸ਼ਨ ਹੈ, ਲੇਕਿਨ ਇਹ ਸੜਕਾਂ ਤੇ ਧੱਕੇ ਖਾਂਦੇ ਪਏ, ਸਬਜ਼ੀਆਂ ਵੇਚਦੇ ਪਏ ਆ, ਆਈਡੀਸੀ ਆਫਿਸ ਬਾਹਰ ਬੂਟ ਪਾਲਿਸ਼ ਕਰਦਾ ਪਿਆ। ਇੰਟਰਨੈਸ਼ਨਲ ਖਿਡਾਰੀ ਹੋਵੇ ਤੇ ਉਹਨੂੰ ਕੋਈ ਪੁੱਛੇ ਵੀ ਨਾ, ਉਹਨੂੰ ਕੋਈ ਪੁੱਛੇ ਵੀ ਨਾ। ਇਹੋ ਜਿਹੇ ਨੌਜਵਾਨਾਂ ਦੇ ਨਾਲ ਜੇ ਇਹ ਚੀਜ਼ਾਂ ਹੋਣਗੀਆਂ ਤਾਂ ਕਿਵੇਂ Punjab ਦੇ ਨੌਜਵਾਨ Punjab 'ਚ ਰਹਿਣਾ ਪਸੰਦ ਕਰਨਗੇ? ਕਿਵੇਂ Punjab ਦੇ ਨੌਜਵਾਨ ਨਸ਼ਿਆਂ ਨੂੰ ਛੱਡਣਗੇ? ਉਹ ਕਿਵੇਂ Punjab ਦੇ ਨੌਜਵਾਨ Punjab ਦੇ ਵਿੱਚ ਰਹਿ ਕੇ ਖੇਡਾਂ ਨੂੰ ਚੁਣਨਗੇ?
ਕਿਵੇਂ ਖੇਡਾਂ ਨੂੰ ਚੁਣਨਗੇ ਜੇ ਇਹੀਓ ਹੁੰਦਾ ਰਹੇਗਾ, ਇਹੀਓ ਹੁੰਦਾ ਰਹੇਗਾ? ਅੱਜ ਤਰੁਣ ਇੱਥੇ ਬੈਠਾ ਹੋਇਆ ਸਿਰਫ ਆਪਣੇ ਹੱਕ ਲਈ। ਅੱਜ ਤਰੁਣ ਇੱਥੇ ਬੈਠਾ, ਗੁਹਾਰ ਲਗਾ ਰਿਹਾ, ਦੋ ਵਾਰੀ ਸੀਐਮ ਸਾਹਿਬ ਨੂੰ ਮਿਲ ਚੁੱਕਿਆ। ਮਾਨ ਸਾਹਿਬ, ਬੜੀ ਉਮੀਦ ਹੈ ਪੰਜਾਬ ਦੇ ਖਿਡਾਰੀਆਂ ਨੂੰ ਤੁਹਾਡੇ ਤੋਂ। ਮਾਨ ਸਾਹਿਬ, ਇਹ ਉਹ ਗਰੀਬ ਖਿਡਾਰੀ ਹੈ ਜਿਨ੍ਹਾਂ ਦੀ ਬਾਂਹ ਫੜਨ ਦਾ ਬਾਂਹ ਫੜਨ ਦੀ ਜ਼ਰੂਰਤ ਹੈ। ਮਾਨ ਸਾਹਿਬ, ਕਈ ਵਾਰ ਚਿੱਠੀਆਂ ਇਸ਼ੂ ਹੋ ਗਈਆਂ ਇਹਨਾਂ ਨੂੰ ਕਿ ਤੁਹਾਨੂੰ ਨੌਕਰੀ ਦਿੰਦੇ ਆ, ਨੌਕਰੀ ਦਿੰਦੇ ਆ, ਲੇਕਿਨ ਜਦੋਂ ਇਹ ਬੰਦਾ ਚੰਡੀਗੜ੍ਹ ਪਹੁੰਚਦਾ, ਅਫਸਰਾਂ ਨੂੰ, ਮਿਨਿਸਟਰਾਂ ਨੂੰ ਮਿਲਣ ਜਾਂਦਾ, ਉਹਨੂੰ ਕਹਿੰਦੇ ਕਿਹੜੀ ਨੌਕਰੀ? ਇਹ ਹੁੰਦਾ ਆਇਆ ਇਸ ਨੌਜਵਾਨ ਦੇ ਨਾਲ, ਤਰੁਣ ਦੇ ਨਾਲ। ਮੈਂ ਫੇਰ ਕਹਾਂਗਾ, ਆ ਫੋਟੋਆਂ ਬੋਲਦੀਆਂ ਪਈਆਂ, ਆ ਫੋਟੋਆਂ ਬੋਲਦੀਆਂ ਪਈਆਂ ਵਾ ਇਸ ਖਿਡਾਰੀ ਦੀ ਗਾਥਾ ਜਿਹਨੇ ਇਸ ਦੇਸ਼ ਦਾ ਨਾਮ ਪੂਰੇ ਪੂਰੇ ਦੁਨੀਆ 'ਚ ਉੱਚਾ ਕੀਤਾ, ਲੇਕਿਨ ਫੇਰ ਵੀ ਇਹ ਨੌਜਵਾਨ ਕਰਜ਼ੇ 'ਚ ਡੁੱਬਿਆ ਹੋਇਆ। ਇਹ ਨੌਜਵਾਨ ਅੱਜ ਪੰਜਾਬ ਦੀ ਸੜਕਾਂ ਤੇ ਬੈਠਾ ਹੋਇਆ। ਜੇ ਇਹਦੇ ਨਾਲ ਇਹ ਚੀਜ਼ਾਂ ਹੋ ਰਹੀਆਂ ਤਾਂ ਸੋਚ ਕੇ ਦੇਖੋ, ਪੰਜਾਬ ਦੇ ਲੱਖਾਂ ਨੌਜਵਾਨ ਟੁੱਟ ਕੇ ਕੋਈ ਰੇਹੜੀ ਲਾਉਂਦਾ ਹੋਏਗਾ, ਕੋਈ ਫੜੀ ਲਾਉਂਦੇ ਹੋਏਗਾ, ਕੋਈ ਮਜਬੂਰ ਹੋ ਕੇ ਸ਼ਾਇਦ ਨਸ਼ੇ 'ਚ ਵੀ ਪੈ ਗਿਆ ਹੋਏਗਾ।
ਪਰ ਮੈਂ ਇੱਕ ਗੱਲ ਸਵਾਲ ਤੋਂ ਪੁੱਛਣਾ ਚਾਹੁੰਦਾ ਵਾਂ ਕਿ ਇੰਸਟਾਗ੍ਰਾਮ ਤੇ ਜਿਹੜੇ ਰੀਲਾਂ ਬਣਾਉਂਦੇ ਨੇ, ਉਹਨਾਂ ਨੂੰ ਪ੍ਰਾਈਮ ਮਿਨਿਸਟਰ, ਉਹਨਾਂ ਨੂੰ ਮੰਤਰੀ ਸ਼ੰਤਰੀ ਇੰਨਾ ਜਲਦੀ ਮਿਲ ਲੈਂਦੇ, ਪਰ ਇਹ ਨੌਜਵਾਨ ਇੰਟਰਨੈਸ਼ਨਲ ਖਿਡਾਰੀ ਆ, ਭਾਰਤ ਦਾ ਨਾਮ ਰੋਸ਼ਨ ਕੀਤਾ ਹਰ ਇੱਕ ਖੇਡ ਖੇਡ ਦੇ ਵਿੱਚ, ਹਜੇ ਤੱਕ ਇੱਥੇ ਕੋਈ ਵੀ ਕੋਈ ਮਿਲਣ ਨਹੀਂ ਆਇਆ, ਕੋਈ ਵੀ ਇਹਨੂੰ ਜੌਬ ਵਗੈਰਾ ਨਹੀਂ ਦਿੱਤੀ। ਬੜੀ ਵੱਡੀ ਬੜਾ ਵੱਡਾ ਪ੍ਰਸ਼ਨ ਹੈ।
ਵੀਰ, ਹਿੰਦੁਸਤਾਨ ਦੇ ਵਿੱਚ ਨਾ ਲੱਖਾਂ ਲੋਕ ਕ੍ਰਿਕਟ ਖੇਡਦੇ ਆ, ਲੇਕਿਨ ਲਾਈਮਲਾਈਟ ਦੇ ਵਿੱਚ ਕੌਣ ਆਉਂਦਾ?
ਹੂੰ
ਵਿਰਾਟ ਕੋਹਲੀ, ਸਚਿਨ ਤੇਂਦੁਲਕਰ, ਗਿਣਤੀ ਦੇ ਚੁਣਮੁਣ ਚੁਣਮੁਣ।
ਹੂੰ ਹੂੰ
ਇਹਨਾਂ ਤੋਂ ਵੀ ਟੈਲੈਂਟਡ ਬੰਦੇ ਹੈਗੇ, ਇਹਨਾਂ ਤੋਂ ਵੀ ਟੈਲੈਂਟਡ ਬੰਦੇ ਹੈਗੇ ਆ, ਉਹਨਾਂ ਦਾ ਨਾਮ ਨਹੀਂ ਆਉਂਦਾ ਇਤਿਹਾਸ ਦੇ ਵਿੱਚ।
ਹੂੰ
ਇਹੀ ਚੀਜ਼ ਤਰੁਣ ਨਾਲ ਹੋਈ ਹੈ, ਇਹੀ ਚੀਜ਼ ਤਰੁਣ ਨਾਲ ਹੋਈ ਹੈ। ਇਹ ਗਰੀਬ ਦਾ ਬੱਚਾ ਵਾ, ਇਹ ਗਰੀਬ ਦਾ ਬੱਚਾ ਵਾ, ਇਹਨੂੰ ਇਹਦਾ ਬਣਦਾ ਹੱਕ ਇਸ ਲਈ ਨਹੀਂ ਮਿਲਦਾ ਪਿਆ। ਇਹੋ ਜੇ ਕਿਸੇ ਅਮੀਰ ਦਾ ਬੱਚਾ ਹੁੰਦਾ ਨਾ, ਤਾਂ ਏਅਰਪੋਰਟ ਤੇ ਮੰਤਰੀ, ਸੰਤਰੀ, ਅਫਸਰ ਲੱਖਾਂ ਦੀ ਤਾਦਾਦ 'ਚ ਇਹਨੂੰ ਲੈਣ ਆਉਂਦੇ। ਬੱਸ ਜਦੋਂ ਉਤਰਿਆ ਸੀ ਨਾ, ਜਦੋਂ ਗੇਮ ਖੇਡ ਕੇ ਉਤਰਦਾ ਅਮਰੀਕਾ 'ਚ ਜਾਂ ਫੋਰਨ ਕੰਟਰੀ ਜਦੋਂ ਆਉਂਦਾ ਵਾ, ਤਾਂ ਕੱਲਾ ਬੱਸ 'ਚ ਉਤਰਦਾ ਵਾ, ਉਦੋਂ ਦਿਲ ਟੁੱਟਦਾ ਇਹਦੀ ਵੀਡੀਓ ਦੇਖ ਕੇ, ਉਦੋਂ ਦਿਲ ਟੁੱਟਦਾ ਇਹਦੀ ਫੋਟੋਆਂ ਦੇਖ ਕੇ, ਦਿਲ ਟੁੱਟਦਾ ਇਹਨੂੰ ਮਿਲ ਕੇ ਕਿ ਭਾਜੀ ਕੋਈ ਲੈਣ ਨਹੀਂ ਆਇਆ, ਨਾ ਪ੍ਰਸ਼ਾਸਨ ਵੱਲੋਂ, ਨਾ ਪੰਜਾਬ ਸਰਕਾਰ ਵੱਲੋਂ।
ਹੂੰ
ਭਾਜੀ ਕਰਜ਼ੇ ਲੈ ਲੈ ਕੇ ਮੈਂ ਆਪਣੀ ਦੇਸ਼ ਨੂੰ ਰਿਪਰੈਜ਼ੈਂਟ ਕਰ ਰਿਹਾ। ਇਹ ਪੈਸ਼ਨ ਹੈ ਇਹਦਾ ਆਪਣੇ ਦੇਸ਼ ਦੇ ਪ੍ਰਤੀ, ਇਹ ਪੈਸ਼ਨ ਆਪਣੀ ਗੇਮ ਦੇ ਪ੍ਰਤੀ। ਲੇਕਿਨ ਕੀ ਇਹ ਪੈਸ਼ਨ, ਜੇ ਤਰੁਣ Punjab ਦਾ ਨਾਮ ਰੋਸ਼ਨ ਕਰ ਰਿਹਾ, ਦੇਸ਼ ਦਾ ਨਾਮ ਰੋਸ਼ਨ ਕਰ ਰਿਹਾ, ਤਾਂ ਕੀ ਦੇਸ਼ ਦੀਆਂ ਸਰਕਾਰਾਂ ਦਾ ਕੋਈ ਫਰਜ਼ ਨਹੀਂ ਬਣਦਾ ਕਿ ਤਰੁਣ ਵਰਗੇ ਨੌਜਵਾਨਾਂ ਨੂੰ, ਜਿਹੜੇ ਰੋਲ ਮਾਡਲ, ਇੰਸਪੀਰੇਸ਼ਨ ਹੈ, ਉਹਨਾਂ ਦੀ ਬਾਂਹ ਫੜੀ ਜਾਵੇ?
ਸੋ ਬਿਲਕੁਲ ਇਹ ਤਸਵੀਰਾਂ ਨੇ ਜਿਹੜੀਆਂ ਇਹ ਨੌਜਵਾਨ ਜਿਹੜਾ ਕਿ ਖਿਡਾਰੀ ਹੈ, ਇਹਨਾਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਕੋ- ਕਰ ਗੱਲਬਾਤ ਕਰਾਂਗੇ।
ਮੇਰਾ ਨਾਮ ਤਰੁਣ ਸ਼ਰਮਾ ਵੀਰੇ, ਮੈਂ Punjab ਦਾ ਇਕਲੌਤਾ ਪਲੇਅਰ ਹਾਂ ਪੈਰਾ ਕਰਾਟੇ ਦਾ, ਜਿਹਨੇ ਅਠਾਰਾਂ ਕੰਟਰੀਆਂ 'ਚੋਂ ਮੈਡਲ ਲਿਆ ਕੇ ਦਿੱਤੇ ਔਰ ਜਿਹ 'ਚੋਂ ਦੋ ਏਸ਼ੀਅਨ ਚੈਂਪੀਅਨਸ਼ਿਪ ਨੇ।
ਹੂੰ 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 ਕੀ ਅ, ਘਰ ਦੇ ਵਿੱਚ ਕੌਣ ਕੌਣ ਹੈ?
ਘਰ 'ਚ ਮੇਰੀ ਮਦਰ ਨੇ, ਮੇਰੇ ਬ੍ਰਦਰ ਆ ਅਤੇ ਉਹਦੀ ਵਾਈਫ ਹੈ।
ਹੂੰ ਹੂੰ
ਫਾਦਰ ਤਾਂ ਵੀ ਇਸ ਦੁਨੀਆ ਤੋਂ ਦੋ ਸਾਲ ਪਹਿਲੇ ਇਹੀ ਸੁਪਨਾ ਦੇਖ ਕੇ ਚਲੇ ਗਏ ਕਿ ਮੇਰੇ ਬੇਟੇ ਨੂੰ ਨੌਕਰੀ ਮਿਲੂਗੀ।
ਅੱਛਾ ਅੱਛਾ
ਕੋਈ ਇਹੋ ਜਿਹਾ ਸਰਕਾਰੀ ਦੁਆਰਾ ਨਹੀਂ ਹੈ ਜਿੱਥੇ ਉਹਨਾਂ ਨੇ ਕਿਹਾ ਨਹੀਂ ਕਿ ਮੇਰੇ ਬੇਟੇ ਦਾ ਹੁਨਰ ਦੇਖੋ, ਉਹਦਾ ਅਪਾਹਜਪਨਾ ਨਾ ਦੇਖੋ, ਉਹ ਨਸ਼ਿਆਂ ਨੂੰ ਛੁਡਵਾ ਕੇ ਬੱਚਿਆਂ ਨੂੰ ਗਰਾਊਂਡ ਲੈ ਕੇ ਆ ਰਿਹਾ।
ਹੂੰ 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 ਹੂੰ
ਦੇਸ਼ ਦੇ ਲਈ ਇਹਨਾਂ ਕੁਝ ਕਰ ਰਿਹਾ। ਪਰ ਮੇਰੇ ਫਾਦਰ ਸਾਹਿਬ ਵੀ ਨਹੀਂ ਸੁ- ਉਹਨਾਂ ਨੇ ਸੁਣੀ ਨਹੀਂ, ਔਰ ਮੇਰੇ ਫਾਦਰ ਸਾਹਿਬ ਅੱਜ ਦੋ ਸਾਲ ਪਹਿਲੇ ਚਲੇ ਗਏ।
ਹੂੰ ਹੂੰ ਸੁਪਨਾ ਸੀਗਾ ਫਾਦਰ ਸਾਹਿਬ ਦਾ ਕਿ ਮੇਰਾ ਬੇਟਾ ਇੱਕ ਸਰਕਾਰੀ ਨੌਕਰੀ ਕਰੇ, ਵੱਡਾ ਚੈਂਪੀਅਨ ਬਣੇ, ਅ, ਉਹਦਾ ਨਾਮ ਹੋਵੇ ਦੇਸ਼ ਦੇ ਵਿੱਚ?
ਜੀ ਜੀ ਬਿਲਕੁਲ ਸੀਗਾ, ਬਟ ਉਹ ਸੁਪਨਾ ਅਧੂਰਾ ਹੀ ਰਹਿ ਗਿਆ ਉਹਨਾਂ ਦਾ।
ਅੱਛਾ, ਸਰਕਾਰਾਂ ਕੀ ਕਹਿੰਦੀਆਂ ਨੇ? ਮਿਲੇ ਹੋ ਕਿਸੇ ਨਾਲ?
ਮੈਂ ਦੋ ਵਾਰ ਭਗਵੰਤ ਮਾਨ ਸਾਹਿਬ ਨੂੰ ਮਿਲਿਆ, ਉਹਨਾਂ ਨੇ ਇਹੀ ਵਾਅਦਾ ਕਰਿਆ ਕਿ ਜ਼ਰੂਰ ਕੁਝ ਕਰਾਂਗੇ।
ਹੂੰ ਹੂੰ
ਮੇਰੇ ਹਲਕੇ ਦੇ ਐਮ ਐਲ ਏ ਸਾਹਿਬ ਨੇ ਵੀ ਮੈਨੂੰ ਦੋ ਵਾਰ ਵਾਅਦਾ ਕਰਿਆ ਕਿ ਕੁਝ ਨਾ ਕੁਝ ਕਰਾਂਗੇ।
ਹੂੰ
ਮੈਂ ਵੀ ਉਮੀਦ ਲਾ ਕੇ ਬੈਠਾ ਕਿ ਭਦ ਕਦ ਭਗਵੰਤ ਮਾਨ ਸਾਹਿਬ ਦੀ ਨਿਗਾਹ ਮੇਰੇ 'ਤੇ ਪਊਗੀ ਅਤੇ ਕਦ ਮੈਂ ਕਿਸੇ ਸਰਕਾਰੀ ਜੋਬ 'ਤੇ ਜਾਊਂਗਾ।
ਹੂੰ ਹੂੰ ਪਰ ਹੁਣ ਇੰਨੀ ਕੀ ਮਜਬੂਰੀ ਆ ਗਈ ਹੈ ਕਿ ਬੂਟ ਪਾਲਿਸ਼ਾਂ ਕਰਨ ਵਾਸਤੇ ਸਰਕਾਰਾਂ ਨੇ ਲਾਤਾ ਜਾਂ ਕਿ ਆਪ?
ਦੇਖੋ, ਪੇਟ ਤਾਂ ਰੋਟੀ ਮੰਗਦਾ ਵੀਰੇ, ਮੈਡਲ ਸਿਰਫ ਚਮਕ ਦਿਖਾ ਸਕਦੇ ਆ, ਦੇਸ਼ ਦਾ ਨਾਮ ਚਮਕਾ ਸਕਦੇ ਆ, ਲੇਕਿਨ ਪੇਟ ਨੂੰ ਤਾਂ ਕਮਾ ਕੇ ਹੀ ਰੋਟੀ ਖਾਣੀ ਪੈਣੀ ਹੈ।
ਹੂੰ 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 ਹੂੰ
ਸੋ ਕੰਮ ਕੋਈ ਛੋਟਾ ਬੜਾ ਨਹੀਂ ਹੈ, ਕੰਮ ਕੰਮ ਹੈ ਵੀਰੇ।
ਹੂੰ ਹੂੰ ਅੱਛਾ, ਤੇ ਜੇ ਸਰਕਾਰਾਂ ਨਹੀਂ ਸੁਣਨਗੀਆਂ, ਅਠਾਰਾਂ ਮੈਡਲ ਜਿੱਤੇ ਆ, ਮੈਡਲ ਜਿੱਤਣਾ ਵੀ ਬੜੀ ਵੱਡੀ ਗੱਲ ਹੈ।
ਸੋ ਮੈਂ ਅੱਜ ਆਹੀ ਕੁਝ ਕਰਦਾ।
ਕੋਈ ਵੀ ਖਿਡਾਰੀ ਅੱਜ ਕੱਲ੍ਹ ਬੜੀ ਮਿਹਨਤ ਕਰਦਾ ਖਿਡਾਰੀ, ਚਾਹੇ ਕ੍ਰਿਕਟ ਹੋਵੇ, ਚਾਹੇ ਬਾਸਕਟਬਾਲ ਹੋਵੇ, ਚਾਹੇ ਜਿਹੜੀ ਮਰਜ਼ੀ ਖੇਡ ਹੋਵੇ, ਬੜੀ ਮਿਹਨਤ ਕਰਦਾ, ਜੀ ਜਾਨ ਲਾ ਦਿੰਦਾ ਵਾ। ਜਦੋਂ ਤੁਸੀਂ ਅਠਾਰਾਂ ਕੰਟਰੀਆਂ 'ਚ ਅ, ਖੇਡ ਕਰਕੇ ਆਏ ਹੋ ਤੇ ਕੋਈ ਵੀ ਉਤਰਿਆ, ਕੋਈ ਵੀ ਤੁਹਾਨੂੰ ਰਿਸੀਵ ਕਰਨ ਜਾਂ ਕੁਛ ਇੱਦਾਂ ਨਹੀਂ ਆਇਆ?
ਨਹੀਂ, ਮੈਨੂੰ ਅੱਜ ਤੱਕ ਕਿਸੇ ਨੇ ਰਿਸੀਵ ਨਹੀਂ ਕਰਿਆ ਸਰਕਾਰੀ ਦੁਆਰੇ, ਇਗਨੋਰ ਕੀਤਾ ਜਾ ਰਿਹਾ, ਪਤਾ ਨਹੀਂ ਕਿਉਂ।
ਕਿਉਂ ਕਿਉਂ ਕਿਉਂ
ਮੈਂ ਪਤਾ ਨਹੀਂ ਮੈਂ ਹੈਂਡੀਕੈਪਟ ਹਾਂ ਜਾਂ ਗਰੀਬ ਫੈਮਿਲੀ ਤੋਂ।
ਕਿਉਂ ਇਗਨੋਰ ਕਿਉਂ ਕੀਤਾ ਜਾ ਰਿਹਾ? ਨਹੀਂ, ਹੈਂਡੀਕੈਪ ਨੂੰ ਸਭ ਤੋਂ ਪਹਿਲਾਂ ਪ੍ਰਾਇੋਰਟੀ ਦਿੱਤੀ ਜਾਂਦੀ ਹੈ।
ਚਾਰ ਪਰਸੈਂਟ ਕੋਟਾ ਖਾਲੀ ਪਿਆ।
ਹਾਂ
ਇਹੀ ਗੱਲ ਜੇ ਤੁਸੀਂ ਕਿਸੇ ਅਫਸਰ ਨੂੰ ਪੁੱਛ ਲਓ ਤਾਂ ਉਹ ਤੁਹਾਨੂੰ ਦੱਸਣਗੇ, ਕਿਉਂਕਿ ਮੈਂ ਤਾਂ ਦੇਖੋ ਇੱਕ ਖਿਡਾਰੀ ਹਾਂ, ਮੈਂ ਦੇਸ਼ ਲਈ ਖੇਡ ਸਕਦਾ, ਨੌਕਰੀ ਤਾਂ ਦੇਣੀ ਤਾਂ ਸਰਕਾਰ ਨਹੀਂ।
ਹਾਂ ਹਾਂ ਕੀ ਮਿਲਿਆ ਦੇਸ਼ ਲਈ ਖੇਡ ਕਰਕੇ? ਇਹ ਮਿਲਿਆ ਵਾ?
ਆਹ ਤੁਹਾਡੇ ਅੱਗੇ ਮਿਲਿਆ, ਧੱਕੇ ਖਾ ਰਹੇ ਹਾਂ, ਡੀ ਸੀ ਆਫਿਸ ਦੇ ਬਾਹਰ ਬੈਠਾ।
ਅੱਛਾ,
ਲੈਟਰ ਆ ਜਾਂਦੇ ਆ, ਲੈਟਰਾਂ 'ਚ ਨੌਕਰੀ ਵੀ ਮਿਲ ਜਾਂਦੀ ਹੈ, ਲੈਟਰਾਂ 'ਚ ਪੈਸਾ ਵੀ ਮਿਲ ਜਾਂਦਾ, ਬਟ ਇਹ ਜਿਹਾ ਕੁਝ ਨਹੀਂ ਹੋਇਆ।
ਪਰ ਕਦੀ ਇੱਦਾਂ ਦਾ ਮਹਿਸੂਸ ਹੋਇਆ ਕਿ ਹਾਂ ਵੀ ਯਾਰ ਕੀ ਕਰਾਂਗਾ ਮੈਂ ਜੀਵਨ ਦੇ ਵਿੱਚ, ਅੱਗੇ ਜਾ ਕੇ ਕੀ ਹੋਵੇਗਾ ਮੇਰੇ ਨਾਲ? ਹੁਣ ਤਾਂ ਤੁਸੀਂ ਚਲੋ ਡੀਸੀ ਦਫ਼ਤਰ ਬਾਹਰ ਬੈਠੇ ਹੋ, ਤੇ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਹੈ ਕਿ ਸਰਕਾਰਾਂ ਅ, ਤੁਹਾਡੇ ਵੱਲ ਧਿਆਨ ਦੇਣਗੀਆਂ? ਅਠਾਰਾਂ ਜਿਹੜੇ ਗੋਲਡ ਮੈਡਲ ਜਿੱਤੇ ਨੇ, ਅਠਾਰਾਂ ਦੇਸ਼ਾਂ ਵਿੱਚ ਘੁੰਮੇ ਹੋ, ਅ, ਨਾਮ ਰੋਸ਼ਨ ਕੀਤਾ, ਹਰ ਇੱਕ ਕੈਪਟਨ ਨੂੰ ਤੁਹਾਡਾ ਨਾਮ ਯਾਦ ਹੈ, ਹਰ ਇੱਕ ਖਿਡਾਰੀ ਦੇ ਵਿੱਚ ਤੁਸੀਂ ਪਹਿਲੇ ਪਹਿਲ ਤੇ ਰਹੇ ਹੋ।
ਦੇਖੋ, ਜੇ ਸਰਕਾਰਾਂ ਹੁਣ ਵੀ ਨਹੀਂ ਸੋਚਣਗੀਆਂ ਕਿਤੇ ਨਾ ਕਿਤੇ, ਫਿਰ ਮੈਂ ਭਗਵੰਤ ਮਾਨ ਸਾਹਿਬ ਦੇ ਘਰ ਦੇ ਬਾਹਰ ਜਾ ਕੇ ਹੱਥ ਜੋੜ ਕੇ ਬੇਨਤੀ ਪ- ਲੈ ਕੇ ਧਰਨੇ 'ਤੇ ਬੈਠੂੰਗਾ।
ਤੁਸੀਂ ਨੌਜਵਾਨ ਹੋ, ਨੌਜਵਾਨ ਪੀੜ੍ਹੀ ਨੂੰ ਕੀ ਐਦਾ ਮੈਸੇਜ ਮਿਲੂਗਾ? ਤੁਸੀਂ ਇੱਕ ਨੌਜਵਾਨ ਹੋ, ਅੱਗੇ ਖਿਡਾਰੀ ਵਾਲੇ ਕੀ ਸੋਚਣਗੇ ਕਿ ਉਹਨਾਂ ਨੂੰ ਕੋਈ ਜੋਬ ਵਗੈਰਾ ਨਹੀਂ ਮਿਲੂਗੀ?
ਦੇਖੋ, ਹਰੇਕ ਖਿਡਾਰੀ ਦਾ ਆਪਣਾ ਕੋਟਾ ਹੁੰਦਾ, ਪਰ ਸਰਕਾਰ ਮੇਰੇ ਵਰਗੀ ਕਈ ਹੋਰ ਖਿਡਾਰੀ ਨੇ, ਸਰਕਾਰ ਚਾਹੇ ਤਾਂ ਬਹੁਤ ਕੁਝ ਕਰ ਸਕਦੀ ਹੈ।
ਹੂੰ ਹੂੰ
ਸੋ ਮੈਂ ਇਹੀ ਬੇਨਤੀ ਕਰੂੰਗਾ, ਮਾਨ ਸਾਹਿਬ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਮੈਨੂੰ ਮੇਰਾ ਬਣਦਾ ਮਾਨ ਸਤਿਕਾਰ ਦਿੱਤਾ ਜਾਵੇ, ਤਾਂ ਕਿ ਉਹ ਨੌਜਵਾਨ ਜਿਹੜੇ ਟੁੱਟੀ ਬੈਠੇ ਨੇ ਉਹ ਦੁਬਾਰਾ ਗਰਾਊਂਡ 'ਚ ਆਉਣ।
ਹੂੰ ਹੂੰ ਸੋ ਇਹ ਤਸਵੀਰਾਂ ਨੇ ਜਿਹੜੇ ਕੀ ਹੈ, ਤਰੁਣ ਹੈ ਨਾਮ ਇਹਦਾ, ਜਿਹੜਾ ਕਿ ਖਿਡਾਰੀ ਹੈ ਕਰਨ ਔਜਲਾ, ਜਿਹੜਾ ਕੀ ਹੈ ਮਸ਼ਹੂਰ ਸਿੰਗਰ ਪੰਜਾਬੀ। ਉਹਨਾਂ ਨੇ ਜਿਹੜਾ ਕੀ ਹੈ ਇਹਨਾਂ ਤੇ ਬੜਾ ਲੱਖਾਂ ਦਾ ਕਰਜ਼ਾ ਸੀ, ਪਰ ਉਹਨਾਂ ਨੇ ਕੀ ਇਹਨਾਂ ਦੀ ਮਦਦ ਕੀਤੀ। ਨੌਂ ਲੱਖ ਦਾ ਕਰਜ਼ਾ ਸੀਗਾ, ਨੌਂ ਲੱਖ ਦਾ ਵੀ ਜਿਹੜਾ ਕੀ ਹੈ ਕਰਜ਼ਾ ਉਤਾਰਿਆ। ਹੋਰ ਵੀ ਜਿਹੜਾ ਕਰਜ਼ਾ ਸੀਗਾ, ਹੋਰ ਵੀ ਅ, ਵੀਰਾਂ ਨੇ ਮਿਲ ਕੇ ਉਤਾਰਿਆ। ਤੇ ਹੁਣ ਇਹ ਤਸਵੀਰ ਨੇ ਦੇਖ ਸਕਦੇ ਹੋ ਤੁਸੀਂ, ਡੀਸੀ ਆਫਿਸ ਦੇ ਅੰਦਰ ਜਾ ਰਹੇ ਨੇ ਮੰਗ ਪੱਤਰ ਦੇਣ ਕਿ ਤਾਂ ਕਿ ਇਸ ਨੌਜਵਾਨ ਨੂੰ ਮਿਲੇ ਅ, ਸਰਕਾਰੀ ਨੌਕਰੀ ਮਿਲੇ ਜਾਂ ਕੁਛ ਵੀ ਜੌਬ ਮਿਲੇ, ਤਾਂ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਇਹਦਾ ਭਵਿੱਖ ਜਿਹੜਾ ਕੀ ਹੈ ਅ, ਸਹੀ ਰਵੇ। ਤੇ ਇਹ ਮੈਡਲ ਜਿਹੜੇ ਲਿੱਤੇ ਹੋਏ ਸੀਗੇ ਉਹਦੇ ਹੱਥ ਦੇ ਵਿੱਚ, ਤੇ ਮੈਡਲ ਤੁਸੀਂ ਦੇਖੇ ਹੈ ਤਸਵੀਰ ਦੇ ਵਿੱਚ। ਅ, ਇਸ ਸ਼ਖਸ ਦੀ, ਇਸ ਨੌਜਵਾਨ ਦੀ ਇਹੀ ਹੋਈ ਕਹਾਣੀ ਹੈ ਕਿ ਅਠਾਰਾਂ ਦੇਸ਼ਾਂ ਦੇ ਵਿੱਚ ਇਸਨੇ ਬਾਜੀ ਮਾਰੀ, ਖੇਡ ਕੇ ਆਪਣਾ ਆਪਣਾ ਹੁਨਰ ਦਿਖਾਇਆ। ਨੌਜਵਾਨ, ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਕੀ ਹੈ ਨਸ਼ੇ ਪੱਤਿਆਂ ਦੇ ਵਿੱਚ ਪੈ ਜਾਂਦੇ ਨੇ ਤੇ ਹੋਰ ਵੀ ਕਈ ਗੜਬੜ ਕੰਮਾਂ 'ਚ ਪੈ ਜਾਂਦੇ ਨੇ, ਜਾਂ ਕੋਈ ਵਿਦੇਸ਼ ਚਲ ਜਾਂਦਾ ਵਾ ਜਾਂ ਕੋਈ ਬਾਹਰ ਚਲ ਜਾਂਦਾ ਹੈ। ਹਰ ਇੱਕ ਦੇ ਆਪਣੇ ਆਪਣੇ ਸੁਪਨੇ ਹੁੰਦੇ ਨੇ, ਪਰ ਇਸ ਨੌਜਵਾਨ ਦੀ ਕਾਬਲੀਅਤ ਦੇਖੋ ਕਿ ਅਠਾਰਾਂ ਦੇਸ਼ਾਂ ਦੇ ਵਿੱਚ ਇਸਨੇ ਅ, ਖੇਡ ਖੇਡ ਕੇ ਆਪਣਾ ਮ- ਮੁਕੰਮਲ ਹਾਸਿਲ ਕੀਤੇ। ਤੇ ਕੋਈ ਅੱਜ ਇਹਦਾ ਸਿੱਟਾ ਕੀ ਨਿਕਲਿਆ ਕਿ ਇਹ ਬੂਟ ਪਾਲਿਸ਼ ਕਰ ਰਿਹਾ ਵੈ। ਇਹ ਹੈ ਨੌਜਵਾਨ, Punjab ਦਾ ਨੌਜਵਾਨ। ਤੋਂ ਤੁਸੀਂ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਹਨੀ ਰਾਏ ਓਮ ਰਿਪੋਰਟ। ਧੰਨਵਾਦ।